ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਸਬਸਕ੍ਰਾਈਬ ਕਰ ਲਵੋ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਜੀ, ਆਪਾਂ ਲੈ ਕੇ ਆਏ ਹਾਂ ਦੁਪੱਟਾ ਸੂਟ ਲੈ ਕੇ ਆਏ ਹਾਂ ਵਰਕ ਵਾਲੇ। ਬਹੁਤ ਸੋਹਣੇ ਬੇਸ ਦੇ ਉੱਤੇ ਇਹ ਦੁਪੱਟਾ ਸੂਟ ਜਿਹੜੇ ਬਣੇ ਹੋਏ ਨੇ। ਨਿਊ ਬੇਸ ਆਇਆ ਜੀ ਮਾਰਕੀਟ ਦੇ ਵਿੱਚ, ਜਿਹਦੇ ਉੱਤੇ ਵਰਕ ਹੋ ਕੇ ਆਪਣੇ ਕੋਲੇ ਆਇਆ। ਔਰ ਆਪਣੀ ਜਿਹੜੀ Location ਹੈ ਜੀ, ਆਪਾਂ ਹੈਗੇ Budhlada district Mansa ਦੇ ਵਿੱਚ। ਬੁਢਲਾਡਾ ਸ਼ਹਿਰ ਜਦੋਂ ਆਪਾਂ ਐਂਟਰ ਕਰਦੇ ਹਾਂ ਜੀ ਭਿੱਖੀ ਸਾਈਡ ਤੋਂ, ਪੁਲ ਕ੍ਰਾਸ ਕਰਨ ਤੋਂ ਬਾਅਦ ਜੀ, ਪੁਲ ਚੜ੍ਹ ਕੇ ਕ੍ਰਾਸ ਕਰਨ ਤੋਂ ਬਾਅਦ ਖੱਬੇ ਹੱਥ ਪੰਪ ਵਾਲੀ ਸਾਈਡ ਆਪਣੀ ਸ਼ਾਪ ਹੈ। ਅਗਰ ਤੁਸੀਂ ਬੋਹਾ ਸਾਈਡ ਤੋਂ ਆ ਰਹੇ ਹੋ ਤਾਂ ਬੋਹਾ ਸਾਈਡ ਤੋਂ ਪੁਲ ਕ੍ਰਾਸ ਨਹੀਂ ਕਰਨਾ ਜੀ, ਪੁਲ ਦੇ ਨੀਚੇ ਹੀ ਮਤਲਬ ਆਪਣੀ ਸ਼ਾਪ ਹੈ, ਜਿਹੜੀ Location ਹੈ ਆਪਣੀ। ਬਾਕੀ ਤੁਸੀਂ ਮੇਰੇ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ ਹੁੰਦਾ ਜੀ ਵੀਡੀਓ ਤੇ, ਉਸ ਨੰਬਰ ਤੇ ਕੰਟੈਕਟ ਕਰਕੇ ਵੀ ਤੁਸੀਂ ਸਾਡੀ Location ਲੈ ਸਕਦੇ ਹੋ। ਅੱਜ ਦੇ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ ਜੀ, ਸੂਟ ਲੈ ਕੇ ਆਏ ਆ ਵਰਕ ਵਾਲੇ। ਸਭ ਤੋਂ ਪਹਿਲਾਂ ਤੁਹਾਨੂੰ ਬੇਸ ਦਿਖਾਦਾ ਜੀ। ਨਿਊ ਬੇਸ ਹੈ ਜੀ ਜਿਹੜਾ ਮਾਰਕੀਟ ਦੇ ਵਿੱਚ ਆਇਆ, ਪਾਰਟੀ ਵੀਅਰ ਬੇਸ ਹੈ ਜੀ। ਲਾਈਨਿੰਗ ਦੀ ਕੋਈ ਨੀਡ ਵੀ ਨਹੀਂ ਹੈ, ਬਿਨਾਂ ਲਾਈਨਿੰਗ ਤੋਂ ਵੀ ਬਣ ਜੂਗਾ। ਲਾਈਨਿੰਗ ਲਗਾਣੀ ਹੈ ਤਾਂ ਤੁਹਾਡੀ ਇੱਛਾ ਹੈ, ਬਿਨਾਂ ਲਾਈਨਿੰਗ ਤੋਂ ਵੀ ਸੂਟ ਬਣ ਜੂ। ਕੋਈ ਸਕਿਨ ਵਿਜ਼ੀਬਲ ਨਹੀਂ ਹੋ ਰਹੀ ਜੀ। ਵਧੀਆ ਕੱਪੜਾ ਹੈ, ਬਹੁਤ ਸੋਹਣਾ ਸਟੱਫ ਹੈ ਜੀ। 5 ਮੀਟਰ ਦੀ ਕੱਟ ਰਹੇਗੀ। ਸਟੱਫ ਦੀ ਜਿਹੜੀ ਕੱਟ ਆਏਗੀ ਜੀ, ਉਹ 5 ਮੀਟਰ ਆਏਗੀ। ਸਭ ਤੋਂ ਪਹਿਲਾਂ ਇਹਦਾ ਵਰਕ ਦੇਖੋ ਜੀ, ਘੇਰੇ ਦਾ ਵਰਕ, ਨੀਟਨੈਸ ਦੇਖੋ ਵਰਕ ਦੀ। ਸਾਰੇ ਮਤਲਬ ਸੂਟ ਦੇ ਵਿੱਚ ਐਦਾਂ ਜੀ ਸੀਕੁਐਂਸ ਵਰਕ ਜਾ ਰਿਹਾ ਹੈ। ਸ਼ਰਟ ਦੇ ਵਿੱਚ ਪੂਰੀਆਂ ਲਾਈਨਾਂ ਜਾ ਰਹੀਆਂ ਨੇ ਜੀ, ਵਿੱਚ ਸਤਾਰਾ ਵਰਕ ਦਿੱਤਾ ਹੋਇਆ ਦੇਖੋ। ਬਿਲਕੁਲ ਹਲਕੇ ਹਲਕੇ ਕਲਰ ਦੇ ਨਾਲ ਹੀ ਜਿਹੜੇ ਇਹਦਾ ਵਰਕ ਕੀਤਾ ਹੋਇਆ ਜੀ, ਤਾਂ ਜੋ ਹਰ ਵਰਗ ਦੀਆਂ ਭੈਣਾਂ ਬੀਬੀਆਂ ਇਹ ਸੂਟ ਪਾ ਸਕਦੀਆਂ ਨੇ। ਔਰ ਇਸ ਤੋਂ ਬਾਅਦ ਮੈਂ ਦਿਖਾਉਣੀ ਇਹਦੀਆਂ ਬਾਜੂ। ਇਹ ਹੈਗੀਆਂ ਜੀ ਇਹਦਾ ਬਾਜੂ ਦਾ ਡਿਜ਼ਾਈਨ। ਇਹ ਹੈਗਾ ਜੀ ਪੌਂਚਿਆਂ ਦਾ ਡਿਜ਼ਾਈਨ। ਇਹ ਬਣੇ ਹੋਏ ਆ ਜੀ ਇਹਦੇ ਪੌਂਚੇ। ਇਹ ਸਲਵਾਰ ਤੇ ਆਏਗਾ ਜੀ। ਤੁਸੀਂ ਇਹਨੂੰ ਲਿਆ ਵੀ ਸਕਦੇ ਹੋ, ਕੱਟ ਵੀ ਸਕਦੇ ਹੋ, ਤੁਹਾਡੀ ਇੱਛਾ ਹੈ। ਅਗਰ ਤੁਸੀਂ ਸਲਵਾਰ ਤੇ ਲਿਆਉਣਾ ਚਾਹੁੰਦੇ ਹੋ, ਤੁਸੀਂ ਇਹ ਵਾਲਾ ਡਿਜ਼ਾਈਨ ਲਿਆ ਸਕਦੇ ਹੋ। ਅਗਰ ਨਹੀਂ ਵੀ ਲਿਆਉਣਾ ਚਾਹੁੰਦੇ ਤਾਂ ਤੁਸੀਂ ਕੱਟ ਵੀ ਸਕਦੇ ਹੋ, ਤੁਹਾਡੀ ਇੱਛਾ ਹੈ। ਪਰ ਕੋਈ ਜ਼ਿਆਦਾ ਵਰਕ ਨਹੀਂ ਹੈਗਾ। ਅਗਰ ਸਲਵਾਰ ਤੇ ਆ ਵੀ ਜਾਊਗਾ ਤਾਂ ਵੀ ਬੁਰਾ ਨਹੀਂ ਲੱਗਣਾ ਜੀ। ਔਰ ਇਹ ਹੈਗਾ ਬਾਜੂ ਦਾ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਜਿਹੜਾ ਬਾਜੂ ਤੇ ਵੀ ਬਣਿਆ ਹੋਇਆ। ਨਵਾਂ ਬੇਸ ਹੈ ਜੀ ਇਹ, ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਉੱਦਾਂ ਨੀਗਾ ਵੀ ਉੱਤੇ ਉੱਤੇ ਜੇ ਵਰਕ ਹੈ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ। ਨਵਾਂ ਬੇਸ ਹੈ ਜੀ ਜਿਹੜਾ ਮਾਰਕੀਟ ਦੇ ਵਿੱਚ ਐਂਟਰ ਹੋਇਆ ਜੀ। ਇਸ ਬੇਸ ਦੇ ਉੱਤੇ ਕਾਫੀ ਵਰਕ ਆ ਰਹੇ ਨੇ। ਔਰ ਇਹਦਾ ਦੁਪੱਟਾ ਹੈਗਾ ਜੀ, ਮਸਲੀਨ ਦਾ ਦੁਪੱਟਾ ਲਾਇਆ ਗਿਆ। ਫੋਰ ਸਾਈਡ ਲੈਸ ਨਾਲ ਜਿਹੜੀ ਇਹਦੀ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਫੋਰ ਸਾਈਡ ਲੇਸ ਲੱਗੀ ਹੈ ਜੀ, ਮਸਲੀਨ ਦਾ ਦੁਪੱਟਾ। ਦੁਪੱਟੇ ਦੇ ਵਿੱਚ ਐਦਾਂ ਲਾਈਨਾਂ ਜਾ ਰਹੀਆਂ ਜੀ।
ਦੁਪੱਟੇ ਦੀ ਲੈਂਥ ਵਿਡਥ ਬਹੁਤ ਵਧੀਆ ਜੀ, ਤੁਸੀਂ ਦੇਖ ਸਕਦੇ ਹੋ ਸੀਕੁਐਂਸ ਵਰਕ ਹੋਇਆ ਦੁਪੱਟੇ ਦੇ ਵਿੱਚ। ਇੱਕ ਇੱਕ ਲਾਈਨ ਜਿਹੜੀ ਫੁੱਲਾਂ ਦੀ ਜਾ ਰਹੀ ਹੈ ਜੀ ਫਲਾਵਰ ਪ੍ਰਿੰਟ ਦੀ, ਦੂਸਰੀ ਲਾਈਨ ਜਿਹੜੀ ਆਪਣੀ ਜਾ ਰਹੀ ਹੈ ਸੀਕੁਐਂਸ ਵਰਕ ਦੀ। ਸਤਾਰਾ ਦਿੱਤਾ ਗਿਆ ਜੀ, ਦੁਪੱਟਾ ਵੀ ਵਰਕ ਵਾਲਾ ਆਏਗਾ ਔਰ ਸੂਟ ਵੀ ਵਰਕ ਵਾਲਾ ਆਏਗਾ ਜੀ। ਪ੍ਰਾਈਸ ਰਹੇਗਾ ਜੀ ਇਹਦਾ 1390 ਰੁਪਏ। ਇਹਦੇ ਵਿੱਚ ਆਪਣੇ ਕੋਲੇ ਇਹ ਸੀਗਾ ਫਸਟ ਕਲਰ। ਸੈਕਿੰਡ ਕਲਰ ਹੈਗਾ ਜੀ ਪਰਪਲ। ਪਰਪਲ ਸ਼ੇਡ ਹੈ ਜੀ। ਵੀਡੀਓ ਦੇ ਵਿੱਚ ਟੋਨ ਸਹੀ ਨਹੀਂ ਆ ਰਹੀ ਪ੍ਰੋਪਰ, ਆਹ ਵਾਲੀ ਟੋਨ ਹੈ ਜਿਹੜੀ ਹੁਣ ਸ਼ੋ ਹੋ ਰਹੀ ਹੈ ਜੀ। ਪ੍ਰੋਪਰ ਜਿਹੜਾ ਪਰਪਲ ਜਿਹੜਾ ਸ਼ੇਡ ਹੈ ਜੀ ਇਹਦਾ। ਵਰਕ ਦੇਖ ਸਕਦੇ ਹੋ ਜੀ, ਘੇਰੇ ਤੇ ਵਰਕ ਹੋਇਆ ਹੋਇਆ, ਉੱਪਰ ਜਾ ਰਿਹਾ ਜੀ ਸੀਕੁਐਂਸ ਦੀਆਂ ਲਾਈਨਾਂ ਜਾ ਰਹੀਆਂ ਨੇ, ਇੱਦਾਂ ਸਤਾਰਾ ਵਰਕ ਹੋਇਆ ਹੋਇਆ ਜੀ ਵਿੱਚ। ਔਰ ਇਹਦਾ ਵੀ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਜੀ, ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਉੱਪਰ ਬਣਿਆ ਹੋਇਆ ਜੀ ਸਲਵਾਰ ਪੌਂਚਿਆਂ ਦਾ ਡਿਜ਼ਾਈਨ। ਪ੍ਰਾਈਸ ਰਹੇਗਾ ਜੀ 1390 ਰੁਪਏ। ਪ੍ਰੋਪਰ ਜਿਹੜਾ ਇਹਦਾ ਪਰਪਲ ਸ਼ੇਡ ਹੈ ਜੀ। ਔਰ ਇਹਦਾ ਦੁਪੱਟਾ ਵੀ ਉਦਾਂ ਹੀ ਆਏਗਾ ਜੀ, ਸੇਮ ਦੁਪੱਟਾ ਆਏਗਾ। ਸੀਕੁਐਂਸ ਵਰਕ ਨਾਲ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ, ਲੈਸ ਵਗੈਰਾ ਲੱਗੀ ਹੋਈ ਹੈ ਜੀ, ਵਰਕ ਹੋਇਆ ਹੋਇਆ ਦੁਪੱਟੇ ਤੇ ਵੀ। ਮਸਲੀਨ ਦਾ ਦੁਪੱਟਾ ਹੈ ਜੀ, ਮਸਲੀਨ ਲਾਈਨਿੰਗ ਦਾ ਦੁਪੱਟਾ ਜਿਹੜਾ ਇਹਦੇ ਨਾਲ ਲਾਇਆ ਗਿਆ ਜੀ। ਪਰਪਲ ਕਲਰ ਹੈ ਜੀ ਪ੍ਰੋਪਰ, ਜਿਹੜਾ ਵੀਡੀਓ ਦੇ ਵਿੱਚ ਸਹੀ ਨਹੀਂ ਆ ਰਿਹਾ, ਕਦੇ ਸਹੀ ਮਤਲਬ ਸ਼ੋ ਹੁੰਦਾ ਜੀ, ਕਦੇ ਕਲਰ ਡਿਫਰੈਂਸ ਆਉਂਦਾ ਕਲਰ ਦੇ ਵਿੱਚ ਥੋੜ੍ਹਾ ਜਿਹਾ, ਪਰ ਇਹ ਪ੍ਰੋਪਰ ਜਿਹੜਾ ਪਰਪਲ ਸ਼ੇਡ ਹੈ ਜੀ, ਬਹੁਤ ਪਿਆਰਾ ਸ਼ੇਡ ਹੈ ਇਹ। ਪ੍ਰਾਈਸ ਰਹੇਗਾ ਜੀ ਇਹਦਾ 1390 ਰੁਪਏ। ਦੁਪੱਟੇ ਦੀ ਜਿਹੜੀ ਲੈਂਥ ਵਿਡਥ ਹੈ ਵੀ ਬਹੁਤ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ ਇਹ, ਬਿਲਕੁਲ ਚੌੜਾ ਦੁਪੱਟਾ ਹੈ ਜੀ ਵਧੀਆ, ਤੇ ਲੈਂਥ ਵੀ ਫੁੱਲ ਹੈ ਜੀ ਦੁਪੱਟੇ ਦੀ। ਇੱਦਾਂ ਨੀਗਾ ਵੀ ਤੁਸੀਂ ਬੁੱਕਲ ਵਗੈਰਾ ਈਜ਼ੀਲੀ ਮਾਰ ਸਕਦੇ ਹੋ। ਔਰ ਇਹਦਾ ਸ਼ਰਟ ਤੇ ਜਿਹੜਾ ਵਰਕ ਹੈ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ, ਨਾਲ ਬਾਟਮ ਦਿੱਤੀ ਗਈ ਹੈ, ਨਾਲ ਹੀ ਬਾਜੂ ਵਰਕ ਦਿੱਤਾ ਹੈ। ਪ੍ਰਾਈਸ ਹੈ ਜੀ ਸਿਰਫ ਤੇ ਸਿਰਫ 1390 ਰੁਪਏ। ਨਵਾਂ ਬੇਸ ਹੈ ਜੀ ਜਿਹੜਾ ਆਇਆ, ਇਹ ਨਿਊ ਬੇਸ ਹੈ ਜਿਹੜਾ ਆਇਆ ਜੀ ਇਹ। ਤਿਉਹਾਰਾਂ ਦਾ ਮੌਸਮ ਹੈ ਜੀ ਅੱਗੇ, ਸੋਹਣੇ ਸੋਹਣੇ ਕੱਪੜੇ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਲਾਸਟ ਜਿਹੜਾ ਆਪਣੇ ਕੋਲੇ ਕਲਰ ਆਇਆ ਹੈਗਾ ਜੀ ਗ੍ਰੀਨ, ਗ੍ਰੀਨ ਕਲਰ ਹੈ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਉੱਪਰ ਦੇਖੋ ਸੀਕੁਐਂਸ ਵਰਕ ਜਾ ਰਿਹਾ ਹੈ। ਬਾਜੂ ਤੇ ਬਾਹਾਂ, ਸੌਰੀ, ਬਾਜੂ ਤੇ ਪੌਂਚਿਆਂ ਦਾ ਵਰਕ ਦਿੱਤਾ ਗਿਆ ਜੀ ਨਾਲ, ਔਰ ਨਾਲ ਦਿੱਤਾ ਗਿਆ ਜੀ ਵਰਕ ਵਾਲਾ ਹੀ ਦੁਪੱਟਾ। ਪ੍ਰੋਪਰ ਗ੍ਰੀਨ ਕਲਰ ਹੈ ਜੀ ਇਹ, ਵੀਡੀਓ ਦੇ ਵਿੱਚ ਥੋੜਾ ਕਲਰ ਚੇਂਜ ਆ ਜਾਂਦਾ ਹੈ ਜੀ, ਗ੍ਰੀਨ ਕਲਰ ਹੈ। ਖੁੱਲਾ ਡੁੱਲਾ ਦੁਪੱਟਾ ਹੈ ਜੀ ਇਹਦਾ। ਇਹ ਉਹ ਕਲਰ ਹੈ ਜੀ ਜਿਹੜਾ ਸੁੱਕੇ ਹੋਏ ਹਰੇ ਪੱਤਿਆਂ ਦਾ ਕਲਰ ਨਹੀਂ ਹੁੰਦਾ ਜੀ, ਹਰੇ ਪੱਤੇ ਹੁੰਦੇ ਆ ਜੀ ਜਿਹੜੇ, ਮਤਲਬ ਪੱਤਿਆਂ ਵਰਗਾ ਕਲਰ ਹੈ ਜੀ ਇਹ।
ਗ੍ਰੀਨ ਮਹਿੰਦੀ ਜਿਹੀ ਟੋਨ ਆ ਜਾਂਦੀ ਹੈ ਜੀ, ਹਲਕਾ ਜਿਹਾ ਮਹਿੰਦੀ ਟੋਨ ਦੇ ਵਿੱਚ ਆਉਂਦਾ ਜੀ ਇਹ ਗ੍ਰੀਨ ਕਲਰ। ਪ੍ਰਾਈਸ ਰਹੇਗਾ ਜੀ ਇਹਦਾ 1390 ਰੁਪਏ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਹੀ ਸੂਟ ਦਿਖਾਵਾਂਗੇ ਜੀ। ਫਸਟ ਤੁਹਾਨੂੰ ਦਿਖਾਇਆ ਜਿਹੜਾ ਮੈਂ ਦਿਖਾਇਆ ਜੀ ਆਪਣਾ ਜਿਹੜਾ ਸ਼ੇਡ ਹੈ, ਨਿਊ ਸ਼ੇਡ ਹੈ ਜੀ, ਬਹੁਤ ਸੋਹਣਾ ਸ਼ੇਡ ਹੈ ਇਹ, ਬਹੁਤ ਪਿਆਰਾ ਸ਼ੇਡ ਹੈ, ਨਿਊਡ ਸ਼ੇਡ ਹੈ ਜੀ ਜਿਹੜਾ ਫਸਟ ਸ਼ੇਡ ਮੈਂ ਤੁਹਾਨੂੰ ਦਿਖਾਇਆ ਜੀ। ਸੈਕਿੰਡ ਹੈਗਾ ਜੀ ਆਪਣਾ ਪਰਪਲ। ਹੁਣ ਬਿਲਕੁਲ ਸਹੀ ਕਲਰ ਆ ਰਹੇ ਨੇ ਜੀ, ਪਰਪਲ ਔਰ ਗ੍ਰੀਨ ਸੇਮ ਡਿਟੋ ਇਹੀ ਕਲਰ ਨੇ ਜੀ। ਤਿੰਨ ਕਲਰ ਨੇ ਜੀ, ਤਿੰਨੇ ਸੇਮ ਡਿਟੋ ਕਲਰ ਆ ਰਹੇ ਨੇ ਜੀ। ਤਿੰਨੇ ਕਲਰਾਂ ਦੇ ਵਿੱਚ ਅਸੀਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਫਸਟ ਕਲਰ ਵੀ ਦੇਖੋ ਜੀ, ਬਹੁਤ ਪਿਆਰਾ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਵਰਕ ਹੋਇਆ ਹੋਇਆ ਜੀ। ਸੈਕਿੰਡ ਕਲਰ ਹੈਗਾ ਜੀ ਪਰਪਲ, ਪ੍ਰੋਪਰ ਪਰਪਲ ਇਹੀ ਵਾਲਾ ਕਲਰ ਹੈ ਜੀ ਜਿਹੜਾ ਦੇ ਵੀਡੀਓ ਦੇ ਵਿੱਚ ਆ ਰਿਹਾ ਹੈ। ਇਹੀ ਵਾਲਾ ਪ੍ਰੋਪਰ ਕਲਰ ਹੈ ਜੀ ਜਿਹੜਾ ਵੀਡੀਓ ਦੇ ਵਿੱਚ ਆ ਰਿਹਾ ਜੀ, ਪਰਪਲ ਕਲਰ। ਥਰਡ ਕਲਰ ਹੈਗਾ ਜੀ ਮਹਿੰਦੀ, ਜਿਹੜਾ ਹੁਣ ਕਲਰ ਆ ਰਿਹਾ ਜੀ ਉਹੀ ਵਾਲਾ ਕਲਰ ਹੈ, ਸੇਮ ਡਿਟੋ ਕਲਰ ਹੈ ਜੀ ਮਹਿੰਦੀ। ਤਿੰਨ ਕਲਰਾਂ ਦੇ ਵਿੱਚ ਤੁਹਾਡੇ ਲਈ ਅਸੀਂ ਸੂਟ ਲੈ ਕੇ ਆਏ ਹਾਂ। ਤਿੰਨੇ ਹੀ ਕਲਰ ਬਹੁਤ ਪਿਆਰੇ ਨੇ ਜੀ। ਪ੍ਰਾਈਸ ਰਹੇਗਾ 1390 ਰੁਪਏ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਅਗਰ ਕੋਈ ਮੇਰੀ ਭੈਣ ਤਿੰਨੇ ਸੂਟ ਇਕੱਠੇ ਖਰੀਦੇਗੀ ਜੀ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ। ਤਿੰਨੇ ਹੀ ਕਲਰ ਬਹੁਤ ਪਿਆਰੇ ਨੇ ਜੀ, ਸੇਮ ਕਲਰ ਆ ਰਹੇ ਨੇ ਜਿਹੜੇ ਤਿੰਨੋਂ ਕਲਰ ਆ ਰਹੇ ਨੇ। ਔਰ ਇਹ ਸੂਟ ਤੁਸੀਂ ਦੇਣ ਲੈਣ ਦੇ ਵਿੱਚ ਵੀ ਤੁਸੀਂ ਹੈ ਨਾ ਕਿਸੇ ਨੂੰ ਦਿੱਤੇ ਵੀ ਜਾ ਸਕਦੇ ਨੇ ਜੀ। ਪੌਂਚਾ ਵੀ ਵਰਕ ਹੈ ਔਰ ਬਾਹਾਂ ਤੇ ਵੀ, ਬਾਜੂ ਤੇ ਵੀ ਵਰਕ ਹੈ, ਘੇਰੇ ਤੇ ਵੀ ਵਰਕ ਹੈ ਔਰ ਤੁਸੀਂ ਖੁਦ ਵੀ ਵੇਅਰ ਕਰ ਸਕਦੇ ਹੋ। ਤਿਉਹਾਰਾਂ ਦਾ ਮੌਸਮ ਹੈ ਜੀ। ਸਟੱਫ ਇੱਦਾਂ ਦੇ ਜੀ, ਇਹਤੇ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਸਟੱਫ ਬਹੁਤ ਸੋਹਣਾ ਹੈ ਜੀ, ਬਿਨਾਂ ਲਾਈਨਿੰਗ ਪੈ ਸਕਦਾ। ਚੁੱਭਣ ਵਾਲਾ ਸਟੱਫ ਨਹੀਂ ਹੈਗਾ। ਤੁਹਾਨੂੰ ਚੁੱਭਣ ਵਾਲਾ ਲੱਗ ਰਿਹਾ ਹੋਊਗਾ ਪਰ ਚੁੱਭਣ ਵਾਲਾ ਸਟੱਫ ਨਹੀਂ ਹੈਗਾ, ਸੌਫਟ ਸਟੱਫ ਹੈ ਜੀ, ਬਿਲਕੁਲ ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਅਗਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਚੰਗਾ ਲੱਗਿਆ ਹੋਵੇ, ਭੈਣਾਂ ਨੂੰ ਬੇਨਤੀ ਹੈ ਜੀ, ਮੇਰੇ ਜਿਹੜਾ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ ਉਹ 'ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ ਜੀ।